ਸੋਨਾ ਵਾ, ਇਹ ਕਿੱਥੋਂ ਆਇਆ ਵਿੱਚ?
ਇਹ ਕਿੱਥੋਂ ਲੈ ਲਿਆ ਵਾ?
ਮੰਮੀ, ਅਲਮਾਰੀ ਚੋਂ ਲਿਆ ਵਾ। ਇਹ ਕਿੱਥੋਂ ਆਇਆ ਸੋਨਾ, ਮੈਨੂੰ ਦੱਸੋ।
ਸੋਨਾ ਮੇਰਾ ਵਾ, ਕਿੱਥੋਂ ਆਉਣਾ ਸੀ?
ਤੁਹਾਡੇ ਕੋਲ ਕਿੱਥੋਂ ਆ ਗਿਆ?
ਮੇਰਾ ਆਪਣਾ ਹੈਗਾ ਵਾ।
ਤੁਸੀਂ ਤਾਂ ਆਪਣਾ ਜਮਾ ਕਰਾਇਆ ਵਾ।
ਕਿਉਂ, ਮੇਰੇ ਕੋਲ ਹੈਗਾ, ਮੈਂ ਰੱਖਿਆ ਹੀ ਥੋੜਾ ਜਿਹਾ ਪਾਉਣ ਪੂਣ ਨੂੰ। ਤੂੰ ਮੇਰੀ ਅਲਮਾਰੀ ਨੂੰ ਹੱਥ ਕੋ ਲਾ ਦੇਣੀ ਨਹੀਂ ਆਪਣੇ ਆਪ।
ਮੈਨੂੰ ਮੈਂ ਤਾਂ ਸਫਾਈ ਕਰਨ ਡਈ ਸੀ, ਮੈਨੂੰ ਤਾਂ ਲਾ- ਲੋ ਖੁੱਲਾ ਸੀ, ਮੈਂ ਲਾ ਵੇਖ ਲਿਆ।
ਸਫਾਈ ਕਾਂਡੀ ਲਮਾ ਅਲਮਾਰੀ ਫੋਲਣ ਡੈਮ ਦੀ ਜਦੋਂ ਜੀ ਕਰਦਾ ਵਾ। ਪੁੱਛ ਤੇ ਲਿਆ ਕਰ ਮੈਨੂੰ।
ਮੈਨੂੰ ਦੱਸੋ ਸਹੀ, ਆਇਆ ਕਿੱਥੋਂ ਆ?
ਮੇਰਾ ਹੀ ਆ, ਕਿਤੋਂ ਨਹੀਂ ਆਇਆ।
ਮੈਨੂੰ ਨੀ ਲੱਗਦਾ ਤੁਹਾਡਾ ਵਾ।
ਅੱਛਾ, ਹੋਰ ਕਿਹਦਾ ਵਾ? ਮੈਂ ਉਦੋਂ ਮੈਂ ਗਈ ਤੇ ਪਾ ਕੇ ਗਈ ਸੀ, ਰੱਖਿਆ ਤਾਂ ਸੀ ਮੈਂ।
ਕੀ ਪਤਾ ਕਿੱਥੋਂ ਲਿਆ ਤੁਸੀਂ। ਕਿੱਥੇ ਪਾ ਕੇ ਗਏ? ਮੇਰੇ ਸਾਹਮਣੇ ਤਾਂ ਤੁਸੀਂ ਪਾਇਆ ਹੀ ਨਹੀਂ ਆ।
ਪਾਇਆ ਹੀ ਪਾਇਆ, ਕਿਉਂ ਨਹੀਂ? ਪਰਾਂ ਹੋ ਤੂੰ ਇੱਧਰ ਲੰਘ। ਬਗਾਨੀ ਚੀਜ਼ ਨੂੰ ਦਾਦਾ ਫੋਲਣ ਡਿਆ ਹੁੰਦੀ ਮਿੰਟ ਨਹੀਂ।
ਦਿਖਾ ਤੇ।
ਤੇ ਮੈਨੂੰ ਆਵਾਜ਼ ਦੇ ਦਿੰਦੀ ਹਵੇਲੀਓਂ।
ਮੰਮੀ, ਮੈਂ ਤੁਹਾਨੂੰ ਸਵੇਰੇ ਦੱਸਿਆ ਸੀ ਨਾ ਕਿ ਮੰਮੀ ਨੇ ਆਉਣਾ ਵਾ, ਤੁਸੀਂ ਵੀ ਚੁੱਪ ਕਰਕੇ ਚੱਲ ਗਏ ਹਵੇਲੀ ਵੱਲ।
ਫਿਰ ਹਵੇਲੀ ਦਾ ਵੀ ਕਰਨਾ ਸੀ ਤੇ ਤੂੰ ਮੈਨੂੰ ਆਵਾਜ਼ ਦੇ ਦਿੰਦੀ, ਉਹ ਤੇ ਮੈਂ ਕਿਹੜੀ ਦੂਰ ਗਈ ਸੀ।
ਚੱਲ ਕੋਈ ਗੱਲ ਨੀ, ਕੋਈ ਗੱਲ ਨਹੀਂ ਭੈਣ ਜੀ, ਹੁਣੇ ਹੀ ਆਈ ਹਾਂ ਮੈਂ, ਕਿਹੜਾ ਇੰਨਾ ਚਿਰ ਹੋ ਗਿਆ ਆਈ ਨੂੰ।
ਹਾਂ, ਉਹ ਤੇ ਚੱਲ ਕੋਈ ਗੱਲ ਨਹੀਂ, ਚੱਲ ਮਨ ਘਰ ਹੋਵੇ ਤੇ ਹੋਰ ਗੱਲ ਹੋ ਜਾਂਦੀ ਆ।
ਹਾਂ, ਚੱਲ ਕੋਈ ਗੱਲ ਨਹੀਂ, ਹੁਣੇ ਗੱਲਾਂ ਬਾਤਾਂ ਮਾਰਨੇ ਬਹਿ ਕੇ।
ਹਾਂ।
ਤੁਸੀਂ ਆ ਹੀ ਗਏ ਜੇ। ਹਾਂ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ?
ਹੋਰ ਠੀਕ ਵਧੀਆ, ਤੁਸੀਂ ਆਪਣਾ ਸੁਣਾਓ।
ਹਾਂਜੀ ਵਧੀਆ। ਹੋਰ ਕੰਮ ਕਾਰ ਚੰਗਾ ਚੱਲਦਾ?
ਹਾਂ, ਚੱਲਣ ਡਿਆ ਮਾੜਾ ਮੋਟਾ।
ਠੀਕ ਆ।
ਹੂੰ।
ਸੰਦੀਪ, ਫੋਨ ਵਿਖਾ ਆਪਣੀ ਮੰਮੀ ਨੂੰ।
ਕੋਈ ਗੱਲ ਨਹੀਂ ਮੰਮੀ, ਵਿਖਾ ਦਿੰਨੀ, ਇੱਥੇ ਰਹਿਣਾ ਫੋਨ।
ਚੱਲ ਕੋਈ ਗੱਲ ਨਹੀਂ, ਵਿਖਾ ਦੇ।
ਨਾਲੇ ਇੰਨਾ ਮਹਿੰਗਾ ਫੋਨ ਵਾ, ਇਹਨਾਂ ਨੇ ਕਿਹੜਾ ਕਦੀ ਵੇਖਿਆ ਹੋਣਾ ਵਾ। ਵੇਖ ਲਓ ਮੰਮੀ ਫੋਨ।
ਵੇ
ਤੇ ਤੁਸੀਂ ਭੈਣ ਜੀ ਰਹਿਣ ਦੇਣਾ, ਤੁਸੀਂ ਕਾਹਨੂੰ ਇੰਨੀ ਖੇਚਲ ਕੀਤੀ ਹੈ?
ਭੈਣ ਜੀ, ਜਦੋਂ ਮੈਂ ਫੋਨ ਕਰਦੀ ਸੀ ਨਾ ਤੇ ਮੇਰੀ ਗੱਲ ਹੀ ਨਹੀਂ ਹੁੰਦੀ, ਉਹ ਵਿਚਾਰੀ ਦੀ ਘਰੇ ਆਵਾਜ਼ ਨਹੀਂ ਸੀ ਆਉਂਦੀ ਫੋਨ ਦੀ, ਕਦੀ ਕੁਛ ਕਦੀ ਕੁਛ।
ਅਸੀਂ ਤੇ ਆਖਿਆ ਵੀ ਚੱਲ ਕਣਕ ਕੁਣਕ ਵੱਢ ਲੈਣ ਦੇ, ਫਿਰ ਤੈਨੂੰ ਲੈ ਦਿੰਦੇ ਆ ਤੈਨੂੰ ਫੋਨ, ਤੇ ਏਡਾ ਨਾਲੇ ਮਹਿੰਗਾ ਕੀ ਕਰਨਾ ਸੀ ਲੈ ਕੇ। ਭੈਣ ਜੀ, ਤੁਸੀਂ ਇੰਨੀ ਖੇਚਲ ਕਿਉਂ ਕੀਤੀ ਤੁਸੀਂ ਇਹਦੀ ਇੰਨੀ?
ਭੈਣ ਜੀ ਚੱਲ ਮੈਂ ਕਿਹਾ ਕੁੜੀ ਵੇਖ ਕਰ ਲੇਗੀ, ਚਲਾ ਲੇਗੀ, ਤੁਹਾਨੂੰ ਪਤਾ ਹੀ ਆ।
ਆਹੋ, ਉਹ ਤਾਂ ਗੱਲ ਠੀਕ ਆ, ਤੇ ਪਰ ਕਿ- ਕਿੰਨੇ ਕੁ ਦਾ ਆਇਆ ਵਾ ਇਹ?
ਹਾਂ, ਇਹ ਮਹਿੰਗਾ ਹੀ ਆਇਆ ਭੈਣ ਜੀ, ਵਾਹਵਾ ਮਹਿੰਗਾ ਆ ਗਿਆ ਵਾ, ਡੇਢ ਕੁ ਲੱਖ ਦਾ।
ਤੇ ਤੁਹਾਨੂੰ ਕੀ ਲੋੜ ਸੀ ਇੰਨਾ ਮਹਿੰਗਾ ਲੈਣ ਦੀ? ਚੱਲ ਅਸੀਂ ਲੈ ਹੀ ਦੇਣਾ ਸੀਗਾ ਇੱਥੋਂ ਅਸੀਂ।
ਚੱਲ ਇੱਕ ਵਾਰੀ ਚੀਜ਼ ਲਿਆਂਦੀ ਹੋਵੇ ਤੇ ਚੱਲ ਚੰਗੀ ਚੀਜ਼ ਹੋਵੇ ਤੇ ਫੇਰ ਹੀ ਆ, ਤੁਹਾਨੂੰ ਪਤਾ ਹੀ ਮਾੜੀਆਂ ਮੋਟੀਆਂ ਚੀਜ਼ਾਂ ਅਸਲੇ ਖਰਾਬ ਹੋ ਜਾਂਦੀਆਂ ਨੇ।
ਨਹੀਂ, ਹੋ ਤੇ ਜਾਂਦੀਆਂ ਨੇ, ਚੱਲ ਵੀ ਤੁਸੀਂ ਰਹਿਣ ਦੇਣੇ, ਇੰਨਾ ਹੀ ਥੋੜਾ ਜਿਹਾ ਮੈਂ ਰਕਮ ਇਕੱਠ- ਇਕੱਠੀ ਖਰਚੀ ਦੀ ਆ।
ਕੋਈ ਗੱਲ
ਮੰਮੀ, ਤੁਸੀਂ ਤੇ ਲੈ ਤਾ ਨਾ, ਮਾਂ ਨੂੰ ਫਿਕਰ ਹੀ, ਉਹਨੇ ਤੇ ਫਿਰ ਲਿਆ ਕੇ ਦੇਣਾ ਸੀ। ਤੁਸੀਂ ਤੇ ਉਹ ਟੁੱਟਾ ਜਿਹਾ ਬਣਾ ਕੇ ਦੇਤਾ।
ਸੰਦੀਪ, ਤੈਂ ਤੈਨੂੰ ਤੇ ਆਖਿਆ ਵੀ ਜਿਗਰਾ ਕਰ ਜਾ ਸੰਦੀਪ, ਤੂੰ ਜਾਣ ਕੇ ਤੂੰ ਉਹਨਾਂ ਉਹਨਾਂ ਨੂੰ ਤੰਗ ਕਰਨੀ ਆ ਜਾ ਕੇ।
ਮੰਮੀ, ਮੈਂ ਉਹਨਾਂ ਨੂੰ ਨਹੀਂ ਕਿਹਾ ਮੈਨੂੰ ਫੋਨ ਲੈ ਕੇ ਦਿਓ, ਉਹ ਤੇ ਆਵਾਜ਼ ਨਹੀਂ ਆਉਂਦੀ ਸੀ ਸਾਫ਼, ਤਾਂ ਕਰਕੇ ਮੰਮੀ ਨੇ ਲੈ ਕੇ ਦਿੱਤਾ ਨਵਾਂ।
ਹੂੰ। ਇਹ ਕਸੂਰ ਤੇਰਾ ਵਾ। ਤੂੰ ਤੂੰ ਉਹਨਾਂ ਨੂੰ ਕਿਹਾ ਵਾ ਤੇ ਫੇਰ ਹੀ ਉਹਨਾਂ ਲੈ ਕੇ ਦਿੱਤਾ, ਇਸ ਤਰ੍ਹਾਂ ਨੀ ਲੈ ਕੇ ਦਿੱਤਾ ਉਹਨਾਂ ਨੇ।
ਮੇਰਾ ਕਾਹਦਾ ਕਸੂਰ ਵਾ? ਉਹ ਤੁਹਾਡੇ ਮੂੰਹ ਤੇ ਹੀ ਹੈ ਮੰਮੀ, ਪੁੱਛ ਲਓ ਇਹਨਾਂ ਨੂੰ।
ਚੱਲ ਕੋਈ ਨਹੀਂ ਭੈਣ ਜੀ, ਇਹਨੇ ਵਿਚਾਰੀ ਨੇ ਕੱਲ੍ਹ ਹੀ ਕਹਿਣਾ, ਉਹ ਤੇ ਮੈਂ ਆਪ ਹੀ ਚੱਲ ਮੈਂ ਕਿਹਾ ਚੱਲ ਲਿਆ ਦਿੰਨੀ ਆਂ।
ਹੂੰ। ਨਹੀਂ
ਮੈਨੂੰ ਤੇ ਮੰਮੀ ਨੇ ਦੱਸਿਆ ਵੀ ਨਹੀਂ ਸੀ ਕਿ ਮੈਂ ਫੋਨ ਲੈ ਕੇ ਆਉਣ ਡਈ ਆ, ਇੰਨਾ ਹੀ ਕਿਹਾ ਮੈਂ ਮਿਲਣ ਆਉਣਾ ਤੈਨੂੰ।
ਨਹੀਂ, ਜਦੋਂ ਅਸੀਂ ਆਖਿਆ ਵੀ ਤੈਨੂੰ ਲੈ ਦਿੰਨੇ ਆ, ਚਲੋ ਆਪਣੀ ਕਣਕ ਕੁਣਕ ਵੱਢ ਲੈਂਦੇ, ਤੈਨੂੰ ਲੈ ਦਿੰਨੇ ਆ ਅਸੀਂ।
ਉਹ ਮੰਮੀ ਤੁਸੀਂ ਲੈਤਾ ਜਿੰਨਾ ਕੁ ਲੈ ਕੇ ਦੇਣਾ ਸੀ।
ਤੇ ਉਹਨਾਂ ਨੂੰ ਜਾਣ।
ਭੈਣ ਜੀ ਤੁਹਾਨੂੰ ਪਤਾ ਹੀ ਆ ਵੀ ਪੁਰਾਣੀ ਚੀਜ਼ ਪੁਰਾਣੀ ਹੁੰਦੀ ਆ, ਫਿਰ ਵੀ ਅਸੀਂ ਪਤਾ ਕੀ ਕਰਨੇ, ਨਵੀਂ ਚੀਜ਼ ਲੈਂਦੇ ਆ। ਜਦੋਂ ਮੋਬਾਈਲ ਖਰਾਬ ਹੋ ਜਾਏ ਮੁੜ ਕੇ ਬਣਾਉਂਦੇ ਨਹੀਂ ਆ, ਅਸੀਂ ਨਵਾਂ ਹੀ ਲੈਂਦੇ ਆ।
ਮੰਮੀ ਉਹ ਕੋਈ ਕੋਈ ਸੱਸ ਹੁੰਦੀ ਹੈ ਜਿਹੜੀ ਰੀਝ ਪੂਰੀ ਕਰਦੀ ਆ। ਫਿਕਰ ਤੇ ਮਾਂ ਨੂੰ ਹੀ ਹੁੰਦਾ ਵਾ ਕਿ ਮੇਰੀ ਧੀ ਨੂੰ ਆਹ ਚੀਜ਼ ਦੀ ਲੋੜ ਵਾ।
ਕੋਈ ਗੱਲ ਨਹੀਂ ਪੁੱਤ, ਸੱਸਾਂ ਵੀ ਕਰਦੀਆਂ ਨੇ, ਜਿਹੜੀਆਂ ਅਕਲ ਵਾਲੀਆਂ ਹੁੰਦੀਆਂ ਨੇ ਨਾ, ਕਰਦੀਆਂ ਨੇ ਸੱਸਾਂ ਵੀ।
ਉਹ ਚਲੋ ਇਹ ਤੇ ਪਤਾ ਬਾਅਦ ਚ ਹੀ ਲੱਗਦਾ ਮੰਮੀ।
ਚੰਗਾ ਪੁੱਤ, ਮੈਂ ਚੱਲਨੀ ਹੁਣ।
ਨਹੀਂ ਨਹੀਂ ਮੰਮੀ, ਇਹਨਾਂ ਨੂੰ ਮਿਲ ਜਿਓ। ਉਦੋਂ ਵੀ ਤੁਸੀਂ ਮਿਲ ਕੇ ਨਹੀਂ ਗਏ ਸੀ, ਬਾਅਦ ਚ ਮੈਨੂੰ ਕਹਿੰਦੇ ਸੀ।
ਚੱਲ ਕੋਈ ਨਹੀਂ, ਬਾਹਰ ਬਹਿਨੇ ਆ।
ਚਲ ਆਜੋ ਬਾਹਰ ਬਹਿ ਜਾਂਦੇ।
ਚੱਲ ਠੀਕ।
ਮੰਮੀ ਇੱਕ ਗੱਲ ਦਾ ਚੇਤਾ ਹੀ ਭੁੱਲ ਗਿਆ ਵਾ, ਤੁਸੀਂ ਗੱਲ ਕਰ ਲੈਣੀ ਸੀ ਮੰਮੀ ਨਾਲ ਸੋਨੇ ਦੀ।
ਕੀ? ਚੱਲ ਦਲਜੀਤ ਆਉਣ ਡਿਆ, ਉਹਦੇ ਨਾਲ ਕਰ ਲੈਂਦੇ ਆ।
ਆਹੋ ਬਾਅਦ ਚ ਕਹਿਣਗੇ ਪੁੱਛਿਆ ਹੀ ਨਹੀਂ ਆ।
ਆਹੋ, ਨਹੀਂ ਉਹਦੇ ਨਾਲ ਕਰ ਲੈਂਦੇ। ਆ ਹੀ ਗਿਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ।
ਤੁਸੀਂ ਕਿੱਥੇ ਚੱਲ ਗਏ ਸੀ?
ਮੈਂ ਮੁੰਡੇ ਨਾਲ ਸ਼ਹਿਰ ਤੱਕ ਗਿਆ ਸੀ।
ਅੱਛਾ ਅੱਛਾ ਠੀਕ ਹੈ। ਮੰਮੀ ਚੱਲੇ ਸੀ
ਕੋਈ ਗੱਲ ਨਹੀਂ, ਮੰਮੀ ਨੇ ਜਾਣਾ ਕਿਉਂ ਆ?
ਤੇ ਮੈਂ ਰੋਕ ਲਿਆ, ਮੈਂ ਕਿਹਾ ਇਹਨਾਂ ਨੂੰ ਮਿਲ ਜਾਓ।
ਨਹੀਂ ਪੁੱਤ, ਚੱਲ ਜਾਣਾ।
ਤੇ ਰੋਟੀ ਪਾਣੀ ਖਾ ਕੇ ਜਾਣਾ ਵਾ?
ਨਹੀਂ, ਖਾ ਲਈ ਆ ਰੋਟੀ, ਕੋਈ ਗੱਲ ਨਹੀਂ, ਚਾਹ ਪੀ ਲਈ ਆ।
ਮੰਮੀ ਰੋਟੀ ਖਾ ਕੇ ਜਾਓ, ਅੱਗੇ ਵੀ ਛੇਤੀ ਚਲ ਗਏ ਤੁਸੀਂ।
ਕੋਈ ਗੱਲ ਨਹੀਂ, ਘਰ ਬੜਾ ਕੰਮ ਆ ਤੈਨੂੰ ਪਤਾ।
ਉਹ ਕਾਹਦੇ ਕੰਮ ਆ, ਕੋਈ ਗੱਲ ਨਹੀਂ, ਕੰਮ ਹੁੰਦੇ ਰਹਿੰਦੇ ਆ।
ਨਹੀਂ ਪੁੱਤ, ਛੇਤੀ ਆ, ਤੈਨੂੰ ਪਤਾ ਮੈਂ ਦੱਸ ਕੇ ਵੀ ਨਹੀਂ ਨਾ ਆਈ ਘਰ, ਚੁੱਪ ਕੀਤੀ ਆ ਗਈ।
ਅੱਛਾ
ਨਾਲੇ ਨਾ ਮੰਮੀ ਫੋਨ ਲੈ ਕੇ ਆਈ ਮੇਰੇ ਵਾਸਤੇ।
ਮੰਮੀ ਇੰਨੀ ਖੇਚਲ ਕਿਉਂ ਕਰਨੀ ਹੈ ਤੁਸੀਂ?
ਤਾਂ ਕੀ ਆ ਪੁੱਤ,
ਇੰਨੇ ਪੈਸੇ ਖਰਚੇ ਹੋਣੇ ਆ।
ਕੋਈ ਗੱਲ ਨਹੀਂ, ਤਾਂ ਕੀ,
ਹੁਣ ਲਿਆਉਣਾ ਤੇ ਹੈਗਾ ਹੀ, ਤੁਹਾਨੂੰ
ਕੋਈ ਗੱਲ ਨਹੀਂ, ਲਿਆ ਦੇਣਾ ਹੀ ਅਸੀਂ।
ਕੋਈ ਗੱਲ।
ਕਿਹਾ ਸੀ ਤੇ ਤੁਸੀਂ ਉਹ ਬਣਾ ਕੇ ਲਿਆਤਾ।
ਚੱਲ ਕੋਈ ਨਹੀਂ, ਮੈਨੂੰ ਵੀ ਰੀਝ ਹੀ ਆਪਣੀ ਧੀ ਨੂੰ ਦੇਣ ਦੀ, ਚਲੋ ਵਰਤੇਗੀ ਆਪੇ।
ਚਲੋ ਮੰਮੀ ਕੋਈ ਗੱਲ ਨਹੀਂ। ਸੰਦੀਪ ਤੂੰ ਰੋਟੀ ਬਣਾ, ਰੋਟੀ ਖਵਾ ਕੇ ਭੇਜੀ ਮੰਮੀ ਨੂੰ।
ਮੈਂ ਕਿਹਾ ਸੀ ਮੰਮੀ ਨੂੰ ਤੇ ਕਹਿੰਦੇ ਜਾਣਾ ਛੇਤੀ।
ਪੁੱਤ ਮੈਂ ਰੋਟੀ ਖਾ ਕੇ ਆਈ, ਚੱਲ ਜਾਣਾ ਵਾ ਹੁਣ ਛੇਤੀ। ਪੁੱਤ ਮੇਰੀ ਗੱਲ ਸੁਣਾ, ਬੜੀ ਮਾੜੀ ਗੱਲ ਹੋਈ ਸੋਨੇ ਵਾਲੀ, ਜਿਹੜਾ ਸੰਦੀਪ ਨੇ ਮੈਨੂੰ ਦੱਸਿਆ ਵਾ। ਕਿੱਦਾਂ ਗਵਾਚ ਗਿਆ ਸੋਨਾ, ਘਰੋਂ ਕਿੱਥੋਂ ਚਲ ਗਿਆ?
ਮੰਮੀ ਕੀ ਕਰਨਾ ਸੀ, ਪਤਾ ਨਹੀਂ ਕਹਿੰਦੀ ਅਲਮਾਰੀ 'ਚ ਰੱਖਿਆ ਵਾ, ਬਾਅਦ 'ਚ ਲੱਭਾ ਹੀ ਨਹੀਂ ਆ।
ਅੱਛਾ, ਇਹ ਘਰੋਂ ਕਿੱਥੋਂ ਉੱਡ ਗਿਆ ਭਲਾ ਤੁਹਾਡੇ?
ਹੁਣ ਇਹ ਕੀ ਪਤਾ ਮੈਨੂੰ, ਜਾਂ ਇਹਨੂੰ ਪਤਾ ਹੋਊਗਾ ਜਾਂ ਮੰਮੀ ਨੂੰ ਪਤਾ ਹੋਊਗਾ।
ਫੜਾਇਆ ਤੇ ਮੈਂ ਮੰਮੀ ਨੂੰ ਹੀ ਤੇ ਉਹਨਾਂ ਨੇ ਪਤਾ ਨਹੀਂ ਕਿੱਥੇ ਰੱਖ ਲਿਆ ਵਾ, ਸਮਝ ਨਹੀਂ ਆਉਂਦੀ ਹੁਣ।
ਅੱਛਾ, ਮੰਮੀ ਨੂੰ ਚੇਤਾ ਨਹੀਂ ਆਇਆ ਵੀ ਕਿੱਥੇ ਰੱਖਿਆ?
ਉਹ ਪਤਾ ਨਹੀਂ ਮੰਮੀ ਅਲਮਾਰੀ ਫੋਲੀ ਆ ਸਾਰੀ, ਹਜੇ ਤੱਕ ਤਾਂ ਲੱਭਾ ਨਹੀਂ ਆ।
ਅੱਛਾ,
ਕੀ ਪਤਾ ਕੀ ਬਣ ਗਿਆ ਸਾਡੇ ਨਾਲ।
ਹਾਂ ਆਹ ਵੀ ਘਰੋਂ ਚੀਜ਼ ਆਹ ਚਲੋ ਕੀ ਕਰਨਾ, ਉਹ ਕੀ ਕਰਨਾ, ਚੀਜ਼ ਪੁੱਤ ਨਹੀਂ ਬੜੀ ਮੁਸ਼ਕਲਾਂ ਨਾਲ ਬਣਦੀ, ਤੈਨੂੰ ਪਤਾ ਹੀ ਹੈ।
ਚੱਲ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਤਾਂ ਹੋ ਗਿਆ ਵਾ, ਕਿੰਨਾ ਕੁ ਪਛਤਾਈ ਜਾਣਾ ਹੁਣ।
ਚੀਜ਼ ਕਿਤੇ ਐਵੇਂ ਬਣ ਜਾਂਦੀ, ਨਾਲੇ ਸੋਨਾ ਸੋਨਾ ਤਾਂ ਹੁਣ ਮਹਿੰਗਾ ਹੀ ਬੜਾ।
ਇਹ ਤਾਂ ਗੱਲ ਹੈਗੀ ਮੰਮੀ, ਤੁਹਾਨੂੰ ਪਤਾ ਕਿੰਨਾ ਮਹਿੰਗਾ ਹੋ ਗਿਆ ਹੁਣ।
ਹਾਂ ਮਹਿੰਗਾ ਵਾ।
ਹੁਣ ਕੀ ਕਰਨਾ ਮੰਮੀ ਜਿਹੜਾ ਗਵਾਚ ਗਿਆ।
ਹਾਂ ਕੀ ਕਰਨਾ, ਚੱਲ ਫਿਰ ਮੈਂ ਚੱਲਨੀ ਆ। ਮੇਰੀ ਗੱਲ ਸੁਣ, ਆਹ ਲੈ ਪੈਸੇ ਤੇ ਕੱਪੜੇ ਕੁੱਪੜੇ ਬਣਾ ਲਈ।
ਇਹ ਮੰਮੀ ਕਾਹਦੇ?
ਉਹ ਮੰਮੀ ਰਹਿਣ ਦੋ, ਕਿਹੜੇ ਕੰਮ ਕਰਨੇ ਤੁਸੀਂ?
ਪੰਜ ਪੰਜ ਹਜ਼ਾਰ ਵਾ, ਚੱਲ ਇਹ ਬਣਾ ਬਣੂ ਲਿਓ ਚੰਗਾ।
ਮੰਮੀ ਰਹਿਣ ਦੇਣੀ, ਕੋਈ ਗੱਲ ਨਹੀਂ ਫਿਰ ਕੀ।
ਨਹੀਂ ਨਹੀਂ, ਮੈਂ ਕ- ਕੱਪੜੇ ਨਹੀਂ ਲਈ, ਮੈਂ ਕਿਹਾ ਆਪਣੀ ਆਪਣੀ ਰੀਝ ਨਾਲ ਬਣਾਏ।
ਉਹ ਮੰਮੀ ਰਹਿਣ ਦੇ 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 ਅੱਗੇ ਇੰਨਾ ਮਹਿੰਗਾ ਫੋਨ ਲੈ ਕੇ ਆਏ ਤੁਸੀਂ, ਰਹਿਣ ਦੋ।
ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਲਿਆਈ, ਮੈਂ ਕਿਹਾ ਆਪਣੀ ਰੀਝ ਨਾਲ ਲੈ ਲਈ ਜਿੱਦਾਂ ਦੇ ਲੈਣੇ, ਠੀਕ ਆ? ਹਾਂ ਬਣਾ ਲਿਓ ਚੰਗਾ।
ਚਲੋ ਕੋਈ ਗੱਲ ਨਹੀਂ ਮੰਮੀ,
ਚਲੋ ਫਿਰ ਠੀਕ ਆ, ਚੱਲਦੀ ਹਾਂ।
ਮੈਂ ਤਾਂ ਕਹਿਣਾ ਰਹਿੰਦੇ।
ਨਹੀਂ ਪੁੱਤ, ਮੁੜ ਕੇ ਆਵਾਂਗੇ।
ਚਲੋ
ਚੱਲ ਪੁੱਤ,
ਫੋਨ ਕਰ ਦਿਓ ਪਹੁੰਚ ਕੇ।
ਚੰਗਾ ਕਰਦਾ।
ਵੇਖ ਲਓ ਕਿੰਨਾ ਮਹਿੰਗਾ ਫੋਨ ਲੈ ਕੇ ਆਏ ਮੰਮੀ, ਸੋਹਣਾ ਵਾ ਨਾ?
ਵਧੀਆ ਵਾ ਸੰਦੀਪ, ਮੈਂ ਤੇ ਕਹਿਣਾ ਇੰਨੇ ਪੈਸੇ ਕਿਉਂ ਖਰਚਣੇ, ਕਿੰਨਾ ਮਹਿੰਗਾ ਫੋਨ ਵਾ।
ਉਹ ਫੋਨ 'ਚ ਆਵਾਜ਼ ਨਹੀਂ ਆਉਂਦੀ ਸੀ ਤੇ ਮੰਮੀ ਫਿਰ ਲੈ ਆਏ। ਮੈਨੂੰ ਵੀ ਨਹੀਂ ਦੱਸਿਆ ਉਹਨਾਂ ਨੇ, ਮੈਨੂੰ ਤੇ ਕਹਿੰਦੇ ਮੈਂ ਮਿਲਣ ਆਉਣ ਲੱਗੀ ਆ।
ਚੱਲ ਇਹ ਆ ਚੰਗੇ ਆ, ਤੇ ਇੰਨਾ ਮਹਿੰਗਾ ਫੋਨ ਕੌਣ ਦਿੰਦਾ ਕਿਸੇ ਨੂੰ?
ਇਹ ਤੇ ਗੱਲ ਸਹੀ ਹੈ। ਨੀ ਰੀਝ ਨਾਲ ਵਿਚਾਰੇ ਲੈ ਕੇ ਆਏ, ਨਾਲੇ ਪੰਜ ਹਜ਼ਾਰ ਰੁਪਇਆ ਦੇ ਕੇ ਗਏ।
ਚੱਲ ਕੋਈ ਗੱਲ ਨਹੀਂ ਸੰਦੀਪ, ਤੇ ਮੰਮੀ ਕਿੱਥੇ ਆ? ਉਹ ਨਹੀਂ ਮਿਲੇ?
ਮੰਮੀ ਵੀ ਅੰਦਰ ਹੀ ਆ ਗਏ, ਤੁਹਾਨੂੰ ਤੇ ਪਤਾ ਹੀ ਆ ਕਿੱਦਾਂ ਕਰਦੇ ਹੁੰਦੇ ਆ ਉਹ।
ਮਿਲ ਲੈਣਾ ਹੀ, ਮਿਲੇ ਕਿ ਨਹੀਂ?
ਉਹ ਮਿਲ ਲਿਆ ਉਹਨਾਂ ਨੇ, ਉਹ ਤੇ ਸਾੜੀ ਗਏ ਵੇਖ ਕੇ ਫੋਨ। ਔਖੇ ਤੇ ਵੈਸੇ ਵੀ ਸੀ ਕਿ ਬਾਹਰ ਸੁੱਤੇ ਸੀ ਰਾਤੀ।
ਸੌਣਾ ਹੀ ਪੈਣਾ ਸੀ, ਕੰਮ ਹੀ ਇਦਾਂ ਦੇ ਆ।
ਆਪਣੀ ਗਲਤੀ ਦਾ ਨਹੀਂ ਨਾ ਪਤਾ, ਅਗਲੇ ਦੀ ਗਲਤੀ ਦਾ ਪਤਾ ਹੁੰਦਾ ਵਾ। ਮਾੜਾ ਜਿਹਾ ਬੈਠੇ ਹਾਲ ਚਾਲ ਪੁੱਛਿਆ, ਮੈਂ ਫੋਨ ਵਿਖਾਇਆ, ਫੋਨ ਵੇਖ ਕੇ ਤੇ ਬਾਅਦ ਚ ਉੱਠ ਕੇ ਚੱਲ ਗਏ ਚੁੱਪ ਕਰਕੇ।
ਉਹ ਚੱਲ ਜੋ ਮਰਜ਼ੀ ਕਰਦੀ ਰਵੇ, ਸਾਨੂੰ ਕੀ ਆ। ਲੱਗ ਗਿਆ ਪਤਾ ਉਹਨੂੰ ਰਾਤ।
ਇੰਨਾ ਨਹੀਂ ਪੁੱਛਿਆ ਕਿ ਚੱਲ ਕੋਈ ਗੱਲ ਨਹੀਂ ਭੈਣ ਜੀ, ਰੋਟੀ ਖਾਧੀ ਆ ਜਾਂ ਨਹੀਂ ਖਾਧੀ। ਸਾੜਾ ਹੀ ਪੈ ਗਿਆ ਹੋਣਾ ਵਾ ਕਿ ਇਹਦੀ ਮਾਂ ਕਿਉਂ ਆ ਗਈ ਆ।
ਜਿੰਨੀ ਜਿੰਨ ਸੰਦੀਪ, ਜਿੰਨੀ ਕੁ ਰਾਤ ਹੋ ਗਈ ਹੈ ਨਾ ਮੰਮੀ ਦੀ, ਵਧੀਆ ਕੀਤਾ ਤੂੰ ਇੰਨਾ ਕੁ। ਬਾਹਰ ਸੁੱਤੇ ਨਾ ਪਤਾ ਲੱਗ ਗਿਆ ਹੁਣ।
ਇੰਨੀ ਕੁ ਹੋਣੀ ਚਾਹੀਦੀ ਆ। ਆ ਚੱਲ ਤੁਸੀਂ ਮੇਰੇ ਫੋਨ ਦੀ ਸੈਟਿੰਗ ਸ਼ੂਟਿੰਗ ਕਰ ਦਿਓ, ਠੀਕ ਆ ਨਾ? ਫਿਰ ਵਿੱਚ ਸਿਮ ਪਾ ਲੈਣੀ ਆ ਮੈਂ।
ਕੋਈ ਗੱਲ ਨੀ, ਮੈਂ ਕਰ ਦਿੰਦਾ ਕਰ ਦਿੰਦਾ ਮੈਂ।
ਚਲੋ ਠੀਕ ਆ, ਮੈਂ ਚਾਹ ਲੈ ਕੇ ਆਉਣੀ ਲਿਆਉਣੀ ਆ।
ਤੇ ਚਾਹ ਲਿਆ ਹਮਾਂ ਘੁੱਟ ਕੁ।
ਮੁੱਕਾ ਨਹੀਂ ਅੱਜ ਕੰਮ ਧੰਦਾ
ਕੰਮ ਧੰਦਾ ਬਸ ਹੋ ਚੱਲਿਆ ਵਾ, ਇਹੀ ਰਹਿ ਗਿਆ ਸੀ ਥੋੜਾ ਜਿਹਾ ਗੋਹਾ ਹੀ ਚੁੱਕਣ ਵਾਲਾ,
ਹੈਂ? ਤੂੰ ਰੋਟੀ ਪਾਣੀ ਪਕਾਇਆ ਵਾ ਕਿ ਨਹੀਂ?
ਉਹ ਵੀ ਵੇਖ ਲੈਨੇ ਆ ਤੇ ਕਰ ਲਈਏ ਪਹਿਲਾਂ ਜਿਹੜਾ ਕਰਨ ਵਾਲਾ।
ਉਹ ਚੱਲ ਹਾਂ ਬਾਅਦ ਚ ਕਰ ਲਈ, ਮੈਨੂੰ ਭੁੱਖ ਲੱਗੀ, ਮੈਂ ਜਾਣਾ ਸੀ ਬੰਬੀ ਤੇ, ਪੱਠਿਆਂ ਨੂੰ ਪਾਣੀ ਲਾਉਣ ਵਾਲਾ ਸੀ।
ਤੇ ਹੁਣ ਕਿੱਥੋਂ ਆਏ ਆ? ਹੁਣ ਕਿੱਥੋਂ ਆਏ ਆ?
ਉਹ ਮੈਂ ਬੱਤੀ ਵੇਖਣ ਡਿਆ ਸੀ, ਬੱਤੀ ਅਜੇ ਆਈ ਨਹੀਂ ਆ, ਆਂਦੇ ਨੌ ਵਜੇ ਆਉਣੀ ਆ।
ਹੈਂ, ਚੱਲ ਉਹ ਤੇ ਨੌ ਵਜੇ ਆਉਣੀ ਆ।
ਆਹੋ,
ਹੈ ਨੀ ਆ ਬੜਾ ਖਲਾਰਾ ਪਿਆ ਸੀ, ਇੱਕ ਤੇ ਰਾਤ ਦਾ ਹਨੇਰ ਖਾਨਾ ਜਿਹਾ ਬੜਾ ਆਇਆ ਸੀ।
ਤੇ ਉਹ ਮੰਮੀ ਕਿੱਥੇ? ਉਹਨੂੰ ਕਹਿਣਾ ਸੀ ਰੋਟੀਆਂ ਲਾ ਦਿੰਦੀ।
ਉਹ ਪਤਾ ਨੀ ਕਿੱਥੇ, ਇੱਥੇ ਹੋਣੀ ਕਿਤੇ ਅੰਦਰ।
ਚੱਲ ਉਹਨੂੰ ਕਹਿਣਾ ਫਿਰ ਜਾ ਕੇ ਆਪੇ ਦੋ ਲਾ ਦਿੰਦੀ ਆ, ਬਾਕੀ ਬਾਅਦ ਚ ਲਾ ਲਿਓ।
ਨਾਲੇ ਮੇਰੀ ਗੱਲ ਸੁਣੋ, ਮੰਮੀ ਨਾ ਐਵੇਂ ਹੱਦ ਹੀ ਕਰਦੀ ਓਦਾਂ।
ਹੂੰ, ਕਿਉਂ, ਕੀ ਗੱਲ ਹੋਈ?
ਹੋਣਾ ਹਾਣਾ ਕੀ ਆ, ਰਾਤੀ ਜਦੋਂ ਗਈ ਨਾ ਕਿਤੇ ਚਾਚੀ ਨੂੰ ਕਿਤੇ ਛੱਡਣ, ਤੁਹਾਨੂੰ ਤਾਂ ਮੈਂ ਦੱਸੀ ਨੀ ਸਾਰੀ ਗੱਲ, ਤੇ ਉਹ ਕਿਤੇ ਜਿਹੜਾ ਦਲਜੀਤ ਵਾ ਉਹ ਤਾਂ ਇੱਥੇ ਖਲੋਤਾ ਸੀ ਬਾਹਰ ਹੀ, ਮੰਜਾ ਡਾਹ ਕੇ ਕਿਤੇ ਉੱਥੇ ਬੈਠਾ ਸੀ।
ਹਾਂ, ਆਹੋ, ਹੂੰ, ਆਹੋ,
ਮੈਂ ਤੇ ਸਾਰਾ ਹੀ ਰੰਗ ਤਮਾਸ਼ਾ ਵੇਖਿਆ ਕੀ ਡੇ ਕਰਨ, ਤੇ ਕਿਤੇ ਇਹਦੀ ਵੀ ਚੰਗੀ ਕੀਤੀ ਹੈ ਨਾਲ ਹੀ।
ਹੂੰ, ਚੱਲ ਉੱਦਾਂ ਛੱਡ ਆਈ ਆ ਉਹਨਾਂ ਘਰ।
ਛੱਡ ਤੇ ਆਈ, ਪਰ ਉਹਨਾਂ ਗੱਲਾਂ ਬਾਤਾਂ ਬੜੀਆਂ ਕੀਤੀਆਂ ਵਾ।
ਹੂੰ,
ਉਹ ਤਾਂ ਕਿਤੇ ਕਹਿਣ ਦੇ ਸੀ ਅਸੀਂ ਨੀ ਘਰ ਵਾੜਨੀ, ਉਹ ਆ ਜੇ ਆ। ਹੁਣ ਮੈਨੂੰ ਇਹ ਨੀ ਸਮਝ ਆਉਂਦੀ ਵੀ ਸੋਨਾ ਸੰਦੀਪ ਕੋ ਗਵਾਚਾ ਹੋਊਗਾ ਕਿ ਚਾਚੀ ਕੋ ਗਵਾਚ ਗਿਆ ਹੋਊਗਾ।
ਪਤਾ ਨਹੀਂ ਹੁਣ ਇਹ ਗੱਲ ਦਾ ਤਾਂ ਪਤਾ ਨਹੀਂ ਆ, ਤਿੰਨੇ ਜੀ ਆ ਘਰ 'ਚ।
ਆਹੋ,
ਚੱਲ ਗਵਾਚਾ ਉਹਨਾਂ ਦਾ ਗਵਾਚਾ, ਸਾਨੂੰ ਕੀ ਭਾਵ ਆ, ਉਹਨਾਂ ਨੇ ਰੱਖਿਆ ਹੋਊਗਾ ਕਿਤੇ।
ਕੀ ਪਤਾ ਹੁਣ ਕੁਛ ਗੱਲ ਉਹ ਵੀ ਹੈਗੀ ਆ, ਅੱਜ ਹੁਣ ਉਹਦੀ ਨਾ ਮਾਂ ਵੀ ਆਈ ਆ ਉਹਦਾ।
ਅੱਛਾ।
ਆਹੋ, ਆਈ ਕਦੇ ਦੀ ਆ।
ਹੂੰ ਹੂੰ
ਪਹਿਲਾਂ ਤਾਂ ਇੱਥੇ ਬਾਹਰ ਬੈਠੀ ਆ, ਮੈਂ ਜੋ ਨਹੀਂ ਇੱਥੇ ਕੰਮ ਧੰਦਾ ਕਰਨ, ਪਰ ਮੈਂ ਨਹੀਂ ਗਾਂਹ ਗਈ, ਮੈਂ ਕਿਹਾ ਮੈਂ ਕੀ ਲੋੜ ਆ ਜਾਣ ਦੀ।
ਆਹੋ। ਉਹ ਤੂੰ ਨਾ ਜਾਈਂ, ਉਹਨੇ ਤੇਰੇ ਦੁਆਲੇ ਹੋ ਜਾਣਾ ਮੁੜ ਕੇ।
ਨਾ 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 ਮੈਂ ਨਹੀਂ ਗਈ। ਤੇ ਉਹ ਹੁਣ ਕਿਤੇ ਅੰਦਰ ਤੇ ਹੁਣ ਕਿਤੇ ਚਾਚੀ ਆਈ ਬਾਹਰੋਂ ਹਵੇਲੀਓਂ ਕੰਮ ਧੰਦਾ ਕਰਕੇ।
ਆਹੋ।
ਹੁਣ ਡਈਆਂ ਹੋਣੀਆਂ ਗੱਲਾਂ ਬਾਤਾਂ ਕਰਨ, ਪਤਾ ਨਹੀਂ ਵੀ ਹੁਣ ਕਿਹੜੀ ਗੱਲੋਂ ਸੱਦਿਆ ਈ ਉਹ ਵੀ ਜਾਂ ਹੁਣ ਭਾਵੇਂ ਉਹਦਾ ਉਦਾਂ ਹੀ ਨਾਲ ਤੁਰ ਪਏ ਭਾਵੇਂ ਉਹਦੇ।
ਚੱਲ ਕੀ ਪਤਾ ਦੋਵਾਂ ਦੀਆਂ ਮਾਵਾਂ ਧੀਆਂ ਦੀ ਸਕੀਮਾਂ ਨਹੀਂ ਆ। ਹੁਣ ਚਾਚੀ ਤੇ ਇਦਾਂ ਦੀ ਹੈ ਨਹੀਂ ਆ ਕਿ ਸੋਨਾ ਵੇਚ ਦੂ ਘਰੋਂ, ਇੰਨੇ ਚਿਰ ਦੀ ਨਹੀਂ ਚੀਜ਼ ਕੋਈ ਵਿਕੀ।
ਕੀ ਪਤਾ ਇਥੋਂ ਰੱਬ ਜਾਣਦਾ ਵਾ ਕੀ ਹਿਸਾਬ ਕਿਤਾਬ ਕੀ ਨਹੀਂ।
ਪਰ ਇਹ ਤੇ ਹੁਣ ਦਲਜੀਤ ਨੂੰ ਚਾਹੀਦਾ ਵਾ ਨਾ, ਉਹਨੂੰ ਵਿਚਾਰੀ ਨੂੰ ਐਵੇਂ ਬਾਹਰ ਬਾਹਰ ਲਿਆ ਇਹਨਾਂ ਨੇ।
ਦਲਜੀਤ ਨੂੰ ਵੀ ਚਾਹੀਦਾ ਵਾ ਹੁਣ ਕੋਈ ਹੁਣ ਚੰਗਾ ਕੋਈ ਮਾੜਾ ਹੁਣ ਕੀ।
ਜਾਂ ਤੇ ਫਿਰ ਦਲਜੀਤ ਨਾਲ ਨਾ ਗੱਲ ਕਰਕੇ ਵੇਖਾਂ ਇੱਕ ਵਾਰੀ, ਦਲਜੀਤ ਨਾਲ ਨਾ ਗੱਲ ਕਰਕੇ ਵੇਖਾਂ।
ਹੂੰ ਤੁਸੀਂ ਰਹਿਣ ਦਿਓ, ਤੁਸੀਂ ਨਾ ਐਵੇਂ ਗੱਲਬਾਤ ਕਰਿਓ ਕੋਈ ਵੀ।
ਉਹ ਚੱਲ ਉਹਨੂੰ ਪੁੱਛਾਂਗਾ ਵੀ ਚੱਲ ਮਾਂ ਤੇਰੀ ਦਾ ਕੀ ਕਸੂਰ ਵਾ।
ਛੱਡੋ ਠਾਂ, ਤੁਸੀਂ ਐਵੇਂ ਕੀ ਲੈਣਾ ਵਾ ਵਿੱਚੋਂ, ਉਹਨਾਂ ਦੇ ਘਰ ਦਾ ਮਸਲਾ ਵਾ। ਇਹ ਜਿਹੜਾ ਝੂਠ ਵਾ ਨਾ, ਇਹ ਬਹੁਤਾ ਚਿਰ ਲੁਕਿਆ ਨਹੀਂ ਰਹਿੰਦਾ ਹੁੰਦਾ, ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਣਾ ਵਾ। ਵੇਖਿਓ ਤੁਸੀਂ ਇੱਥੇ ਤੁਸੀਂ ਆ ਤੇ ਇੱਥੇ ਹੀ ਮੈਂ ਵਾਂ।
ਉਹ ਆਹੋ ਇਹ ਤੇ ਹੈ ਹੀ ਆ। ਮਾਂ ਇਹਦੀ ਵੀ ਤੀਜੇ ਦਿਨ ਆ ਜਾਂਦੀ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਉਹਦੀ, ਐਡੀ ਵਿਹਲੀ ਆ ਘਰੋਂ।
ਚੱਲ ਸਾਨੂੰ ਕੀ ਲੱਗੇ, ਆਪਣੀ ਧੀ ਦੇ ਘਰ ਆਉਂਦੀ ਆ, ਸਾਨੂੰ ਇਹਦੇ ਵਿੱਚ ਕੀ ਆ।
ਉਹ ਚੱਲ ਹਾਂ ਕਰ ਲਾ ਕੰਮ ਧੰਦਾ ਤੇ ਮੈਨੂੰ ਰੋਟੀਆਂ ਤੇ ਲਾ ਕੇ ਦੇ ਦੋ।
ਨਾ ਚੱਲ ਜਾਓ ਤੁਸੀਂ, ਆਉਂਦੀ ਆ ਮੈਂ।
ਆਹੋ।
ਇੱਕ ਤੇ ਕੰਮ ਵੀ ਸਾਰਾ ਆਪ ਹੀ ਕਰਨਾ ਹੁੰਦਾ ਵਾ ਤੇ ਕਿਹੜਾ ਵਾ ਵੀ ਕਿਤੇ ਨਾਲ ਕਰਾਉਣਾ ਵਾ ਮਸਾ। ਬਾਕੀ ਦੇ ਇੱਕ ਤੁਹਾਡੀ ਮੰਮੀ ਦੀ ਸਮਝ ਨਹੀਂ ਲੱਗਦੀ, ਇਹਨੂੰ ਆਪਣੇ ਘਰ ਘਰ ਨਾਲ ਘੱਟ ਮਤਲਬ ਹੁੰਦਾ ਵਾ ਤੇ ਲੋਕਾਂ ਦੇ ਨਾਲ ਜ਼ਿਆਦਾ ਹੁੰਦਾ ਵਾ ਵੀ ਕੌਣ ਕੀ ਕਰਦਾ ਵਾ, ਕਿੱਦਾਂ ਵਾ ਕਿੱਦਾਂ ਨਹੀਂ। ਉਦਾਂ ਕਹਿੰਦੀ ਸੀ ਵੀ ਸੰਦੀਪ ਏਦਾਂ ਵਾ, ਤੇ ਹੁਣ ਮਾਰ ਚਾਚੀ ਰੋਟੀਆਂ ਵੀ ਖਵਾਲਦੀ ਫਿਰਦੀ, ਸਾਰੇ ਕੰਮ ਕਰਦੀ ਫਿਰਦੀ ਆ। ਇਹ ਕਿਹੜੀ ਇੱਕ ਪਾਸੇ ਆ, ਕੀ ਬੰਦਾ ਕਰੇ ਇਹਨਾਂ ਦਾ।
ਨਾ ਖਲਾਰਾ ਹੀ ਨਹੀਂ ਮੁੱਕਦਾ, ਬੜਾ ਹੀ ਖਲਾਰਾ ਪਿਆ ਵਾ। ਇਹ ਅਲਮਾਰੀ 'ਚ ਹੀ ਰੱਖਣੀ। ਇੱਕ ਤਾਂ ਮੰਮੀ ਵੀ ਨਾ ਲੋਕ ਵੀ ਖੁੱਲਾ ਹੀ ਛੱਡ ਜਾਂਦੀ ਆ, ਮਾਰ ਕੇ ਰੱਖਦੀ ਆ। ਨੀ ਲਿਫਾਫੇ 'ਚ ਪਤਾ ਨਹੀਂ ਕੀ ਪਿਆ ਵਾ, ਵੇਖਾਂ ਤਾਂ ਸਹੀ ਭਲਾ। ਹਾਂ, ਇਹ ਸੋਨਾ ਕਿੱਥੋਂ ਆਇਆ ਵਾ? ਸੋਨਾ ਵਾ, ਇਹ ਕਿੱਥੋਂ ਆਇਆ ਵਿੱਚ?
ਇਹ ਕਿੱਥੋਂ ਲੈ ਲਿਆ ਵਾ?
ਮੰਮੀ ਅਲਮਾਰੀ ਚੋਂ ਲਿਆ ਵਾ। ਇਹ ਕਿੱਥੋਂ ਆਇਆ ਸੋਨਾ ਮੈਨੂੰ ਦੱਸੋ।
ਸੋਨਾ ਮੇਰਾ ਵਾ, ਕਿੱਥੋਂ ਆਉਣਾ ਸੀ?
ਤੁਹਾਡੇ ਕੋਲ ਕਿੱਥੋਂ ਆ ਗਿਆ?
ਮੇਰਾ ਆਪਣਾ ਹੈਗਾ ਵਾ।
ਤੁਸੀਂ ਤਾਂ ਆਪਣਾ ਜਮਾ ਕਰਾਇਆ ਵਾ।
ਕਿਉਂ, ਮੇਰੇ ਕੋਲ ਹੈਗਾ, ਮੈਂ ਰੱਖਿਆ ਹੀ ਥੋੜਾ ਜਿਹਾ ਪਾਉਣ ਪੂਣ ਨੂੰ। ਤੂੰ ਮੇਰੀ ਅਲਮਾਰੀ ਨੂੰ ਹੱਥ ਕੋ ਲਾ ਦੇਣੀ ਨਹੀਂ ਆਪਣੇ ਆਪ।
ਮੈਨੂੰ ਮੈਂ ਤਾਂ ਸਫਾਈ ਕਰਨ ਡਈ ਸੀ, ਮੈਨੂੰ ਤਾਂ ਲਾ- ਲੋਕ ਖੁੱਲਾ ਸੀ, ਮੈਂ ਲਾ ਵੇਖ ਲਿਆ।
ਸਫਾਈ ਕਾਂਡੀ ਲਮਾ ਅਲਮਾਰੀ ਫੋਲਣ ਡੈਮ ਦੀ ਜਦੋਂ ਜੀ ਕਰਦਾ ਵਾ। ਪੁੱਛ ਤੇ ਲਿਆ ਕਰ ਮੈਨੂੰ।
ਮੈਨੂੰ ਦੱਸੋ ਸਹੀ ਆਇਆ ਕਿੱਥੋਂ ਆ?
ਮੇਰਾ ਹੀ ਆ, ਕਿਤੋਂ ਨਹੀਂ ਆਇਆ।
ਮੈਨੂੰ ਨੀ ਲੱਗਦਾ ਤੁਹਾਡਾ ਵਾ।
ਅੱਛਾ, ਹੋਰ ਕਿਹਦਾ ਵਾ? ਮੈਂ ਉਦੋਂ ਮੈਂ ਗਈ ਤੇ ਪਾ ਕੇ ਗਈ ਸੀ, ਰੱਖਿਆ ਤਾਂ ਸੀ ਮੈਂ।
ਕੀ ਪਤਾ ਕਿੱਥੋਂ ਲਿਆ ਤੁਸੀਂ। ਕਿੱਥੇ ਪਾ ਕੇ ਗਏ? ਮੇਰੇ ਸਾਹਮਣੇ ਤਾਂ ਤੁਸੀਂ ਪਾਇਆ ਹੀ ਨਹੀਂ ਆ।
ਪਾਇਆ ਹੀ ਪਾਇਆ, ਕਿਉਂ ਨਹੀਂ? ਪਰਾਂ ਹੋ ਤੂੰ ਇੱਧਰ ਹਾਂਗਾ। ਬਗਾਨੀ ਚੀਜ਼ ਨੂੰ ਦਾਦਾ ਫੁੱਲ ਡੈਮ ਦੀ ਮਿੰਟ ਨਹੀਂ
ਦਿਖਾ ਤੇ ਦੋ, ਮੈਂ ਕਿਹੜਾ ਲੈਣ ਲੱਗੀ ਆ।
ਕਾਹਦੇ ਲਈ ਦਿਖਾਉਣਾ?
ਜੇ ਮੰਮੀ ਤੁਸੀਂ ਸੱਚੇ ਹੋ ਨਾ, ਚੀਜ਼ ਦੱਸ ਦੋ।
ਮੇਰਾ ਹੀ ਆ, ਹੁਣ ਕਿਹਦਾ?
ਮੈਨੂੰ ਨਹੀਂ ਲੱਗਦਾ ਤੁਹਾਡਾ ਵਾ।
ਅੱਛਾ।
ਤੁਸੀਂ ਝੂਠ ਬੋਲਣ ਦੇ, ਤੁਹਾਡੇ ਮੂੰਹ ਤੋਂ ਪਤਾ ਲੱਗਣ ਡਿਆ।
ਨਹੀਂ, ਹੁਣ ਕਿੱਥੋਂ ਆਉਣਾ ਸੀ ਦੱਸ? ਹੁਣ ਮੈਨੂੰ ਤੂੰ ਦੇਣਾ ਸੀ ਕਿ ਜਾਂ ਕਿੰਨੇ ਦੇਣਾ ਸੀ? ਮੇਰਾ ਸੈੱਟ ਵਾ, ਇੱਕ ਸੈੱਟ ਵਾ ਤੇ ਇੱਕ ਛਾਪ ਵਾ ਮੇਰੀ। ਤੇ ਤੈਨੂੰ ਮੈਂ ਹੁਣ ਕੀ ਦੱਸਣਾ? ਮੈਂ ਸਾ- ਦੱਸਣ ਤੇ ਡਈ ਆ ਵੀ ਮੇਰਾ ਹੀ ਆ।
ਮਾਤਾ, ਪਤਾ ਤੇ ਲੱਗ ਹੀ ਜਾਣਾ ਸੋਨਾ ਕਿੱਥੋਂ ਆਇਆ ਵਾ, ਤੇਰਾ ਵਾ ਕਿ ਕਿਸੇ ਹੋਰ ਦਾ ਵਾ। ਨਾਲ ਮੇਰਾ ਸੋਨਾ ਤੇ ਮੇਰੇ ਕੋਲ ਵਾ, ਤੁਹਾਡੇ ਕੋਲ ਇਹ ਕਿੱਥੋਂ ਆ ਗਿਆ ਵਾ? ਨਾਲੇ ਮੈਂ ਪੁੱਛਣੀ ਆ ਨਾ ਇਹਦੇ ਕੋਲ ਕਿ ਮੰਮੀ ਕੋਲ ਸੋਨਾ ਹੈਗਾ ਸੀ ਕਿ ਨਹੀਂ ਹੈਗਾ।
ਕਰ ਲਾ ਜੋ ਕਰਨਾ, ਆਣ ਕੇ ਤੇ ਮੇਰੇ ਸਿਰ ਤੇ ਲੱਗੀ ਆ ਚੜਨ ਤੂੰ। ਸੋਨਾ ਤੇ ਮੇਰਾ ਹੀ ਆ, ਤੂੰ ਜੋ ਮਰਜ਼ੀ ਕਰਦੀ ਰਹੋ। ਜਾ ਪੁੱਛ, ਜਾ ਪੁੱਛ ਜਾ ਕੇ, ਜਾ ਜਾ ਕੇ ਤੇ ਪੁੱਛ।
ਚੰਗਾ ਮਾਤਾ, ਲੱਗੀ ਮੈਂ ਕਰਨ ਹੁਣੇ ਫੋਨ, ਪੁੱਛਣੀ ਇਹਨਾਂ ਨੂੰ ਹੁਣੇ ਫੋਨ ਕਰਕੇ ਕਿੰਨਾ ਕੁ ਤੁਹਾਡੇ ਕੋਲ ਸੋਨਾ ਹੈਗਾ ਕਿ ਨਹੀਂ ਹੈਗਾ।
ਆਣ ਕੇ ਸਗੋਂ ਭੂਏ ਚੜ ਗਈ, ਸਿਰ ਤੇ ਚੜੀ ਜਾਣ ਡਈ ਆ। ਜੇ ਮੈਂ ਬੋਲਣ ਹੀ ਡਈ ਤੇ ਮੇਰੀ ਚੀਜ਼ ਆ, ਮੈਂ ਰੱਖੀ ਆ, ਮੈਂ ਭਲਾ ਕਿੱਥੋਂ ਲੈਣੀ ਸੀ? ਕਿ ਚਾਹੇ ਤੇਰੇ ਪੇਕਿਆਂ ਤੋਂ ਆਈ ਸੀ। ਕਿੱਡੀਆਂ ਗੱਲਾਂ ਬਣਾਉਂਦੀ। ਜੋ ਮਰਜ਼ੀ ਕਰ ਲਾ, ਸੋਨਾ ਮੇਰਾ ਵਾ, ਮੈਂ ਰੱਖਾਂ ਭਾਵੇਂ ਜੋ ਮਰਜ਼ੀ ਕਰਾਂ। ਤੂੰ ਜਿਹਨੂੰ ਦੱਸਣਾ ਉਹ ਜਾ ਕੇ ਦੱਸ ਲਾ, ਮੈਨੂੰ ਨੀ ਤੇਰਾ ਡਰ ਪਿਆ। ਕਿੱਡੀ ਸੋ ਸਿਰ ਤੇ ਚੜੀ ਜਾਣ ਡਈ ਆ, ਜੇ ਮੈਂ ਕੁਛ ਆਖਣ ਨੀ ਡਈ ਤੇ ਭੂਵੇ ਚੜ ਗਈ ਆ। ਦੱਸ ਮੈਂ ਕੀ ਕਰਾਂ? ਸੋਨੇ ਨੇ ਤਾਂ ਮੈਨੂੰ ਸਤਾ ਹੀ ਮਾਰਿਆ ਇੱਕ ਹਿਸਾਬ ਦਾ, ਮੈਨੂੰ ਤਾਂ ਚਿੰਤਾ ਹੀ ਪੈ ਗਈ ਸੋਨੇ ਦੀ।